ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕਰਨਲ ਬਾਠ ਦੇ ਮਾਮਲੇ 'ਚ ਹੋਈ ਵੱਡੀ ਪੇਸ਼ਰਫਤ। ਸੁਖਬੀਰ ਸਿੰਘ ਬਾਦਲ ਦੇ ਗੁਣ ਗਾਉਣ ਵਾਲੇ ਪੱਤਰਕਾਰ ਦੀ ਅਸਲੀਅਤ ਆਈ ਸਭ ਦੇ ਸਾਹਮਣੇ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕਰਨਲ ਬਾਠ ਦੀ ਪਤਨੀ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ ਸੀ, ਇੱਕ ਤਾਂ ਇਹ ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ ਔਰ ਦੂਜੀ ਖਬਰ ਸੁਖਬੀਰ ਸਿੰਘ ਬਾਦਲ ਦੇ ਸਾਡੇ ਹੀ ਪੰਜਾਬ ਦੇ ਮਨਿੰਦਰ ਸਿੱਧੂ ਪੱਤਰਕਾਰ, ਉਹ ਚਮਚੇ ਨੇ ਬਾਦਲਾਂ ਦੇ, ਉਹ ਕਿਉਂ ਨੇ, ਤੁਹਾਡੇ ਸਾਹਮਣੇ ਪੂਰੀ ਖਬਰ ਧਰਾਂਗੇ। ਕਿਉਂਕਿ ਇੱਕ ਪਾਸੇ ਕਿਹਾ ਜਾਂਦਾ, ਕਹਿੰਦੇ ਜੀ ਨਿਰਪੱਖ ਪੱਤਰਕਾਰ ਨੇ ਕਿ ਮਨਿੰਦਰ ਸਿੱਧੂ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਬਹੁਤ ਸਾਰੀਆਂ ਅਕਸਰ ਖਬਰਾਂ ਲਾਉਂਦੇ ਨੇ ਔਰ ਕਦੇ ਵੀ ਉਹਨਾਂ ਨੇ ਬਾਦਲਾਂ ਦੇ ਖਿਲਾਫ ਖਬਰ ਨਹੀਂ ਲਾਈ, ਕਿਉਂਕਿ ਬਾਦਲਾਂ ਦੇ ਉਹ ਚਮਚੇ ਵੀ ਨੇ, ਕੜਛੇ ਕਹਿ ਲਓ। ਔਰ ਦੂਜੇ ਪਾਸੇ ਹੁਣ ਜਿਹੜੀ ਕਰਨਲ ਬਾਠ ਦੀ ਪਤਨੀ ਹੈ, ਉਹਨੂੰ ਇਨਸਾਫ ਨਹੀਂ ਮਿਲਿਆ ਸੀ। ਜਿੱਥੇ ਸਰਕਾਰ ਮਾੜੀ ਹੈ, ਖਬਰ ਲਾਉਣੀ ਚਾਹੀਦੀ ਹੈ, ਕਿਉਂਕਿ ਕਰਨਲ ਬਾਠ ਦੀ ਪਤਨੀ ਨੂੰ ਸਾਡੇ ਹੀ ਪੰਜਾਬ ਦੀ ਸਰਕਾਰ ਕਦੇ ਵੀ ਇਨਸਾਫ ਨਹੀਂ ਦਵਾ ਪਾਈ, ਕਿਉਂਕਿ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਰਨਲ ਬਾਠ ਦੀ ਪਤਨੀ ਦੇ ਨਾਲ ਮੀਟਿੰਗ ਕੀਤੀ ਸੀ। ਉਹਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਕਿ ਅਸੀਂ ਤੁਹਾਡੇ ਪਤੀ ਨੂੰ ਔਰ ਤੁਹਾਡੇ ਬੇਟੇ ਨੂੰ ਇਨਸਾਫ ਦਵਾ ਦਿਆਂਗੇ, ਪਰ ਕੋਈ ਵੀ ਇਨਸਾਫ ਦੀ ਝਲਕ ਕਿਸੇ ਪਾਸਿਓਂ ਨਹੀਂ ਪਈ। ਪਰ ਫਿਰ ਹਾਈ ਕੋਰਟ ਦੇ ਵਿੱਚ ਇੱਕ ਬਹੁਤ ਵੱਡੀ ਹਦਾਇਤ ਜਾਂਦੀ ਹੈ, ਕਹਿੰਦੇ ਜੀ ਜਿਹੜਾ ਕੇਸ ਹੈ ਉਹ ਸੀਬੀਆਈ ਨੂੰ ਸੌਂਪ ਦਿੱਤਾ ਗਿਆ ਸੀ, ਇਹ ਤੁਸੀਂ ਸਾਰੇ ਜਾਣਦੇ ਹੋ। ਪਰ ਹੁਣ ਕਰਨਲ ਬਾਠ ਦੀ ਪਤਨੀ ਦੀ ਜਿਹੜੀ ਖਬਰ ਔਰ ਕਰਨਲ ਦੀ ਖਬਰ ਹੈ, ਉਹ ਤੁਹਾਡੇ ਸਾਹਮਣੇ ਪਹਿਲਾਂ ਧਰਾਂਗੇ। ਉਸ ਤੋਂ ਬਾਅਦ ਜਿਹੜੇ ਪੱਤਰਕਾਰ ਮਨਿੰਦਰ ਸਿੱਧੂ ਨੇ, ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਿਉਂ ਨਹੀਂ ਕਦੇ ਵੀ ਖਬਰ ਲਾਈ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਪੰਜਾਬ ਦੇ ਮੁੱਖ ਮੰਤਰੀ, ਬਹੁਤ ਸਾਰੇ ਹੋਰ ਚਿਹਰਿਆਂ ਦੇ ਖਿਲਾਫ ਅਕਸਰ ਮਨਿੰਦਰ ਸਿੱਧੂ ਪੱਤਰਕਾਰ ਖਬਰਾਂ ਲਾਉਂਦਾ ਰਹਿੰਦਾ, ਪਰ ਉਹਦੀ ਸੱਚਾਈ ਦਰਅਸਲ ਦੇ ਵਿੱਚ ਕੁਝ ਹੋਰ ਹੀ ਹੈ। ਤੁਸੀਂ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਪਿੱਛੇ ਦਾ ਮਾਮਲਾ ਬਾਦਲਾਂ ਦੇ ਨਾਲ ਉਹਦਾ ਕਿਵੇਂ ਜੋੜਿਆ, ਉਹ ਅੱਜ ਤੁਹਾਡੇ ਸਾਹਮਣੇ ਧਰਾਂਗੇ। ਕਰਨਲ ਬਾਠ ਦੀ ਪਤਨੀ ਨੇ ਐਸਐਸਪੀ ਨਾਨਕ ਸਿੰਘ ਤੱਕ ਇੰਨੀ ਖਿੱਚ ਪਾ ਦਿੱਤੀ ਹੈ ਕਿ ਤੁਸੀਂ ਆਪਣੇ ਕੰਨਾਂ ਦੇ ਨਾਲ ਸੁਣੋਗੇ। ਅੱਜ ਤੁਹਾਨੂੰ ਮੈਂ ਇੱਕ ਐਸੀ ਵੀਡੀਓ ਦਿਖਾਊਂਗਾ ਕਿ ਕਰਨਲ ਬਾਠ ਨੂੰ ਇਨਸਾਫ ਤਾਂ ਮਿਲ ਕੇ ਰਹਿਣਾ, ਕਿਉਂਕਿ ਸੀਬੀਆਈ ਬਹੁਤ ਇਮਾਨਦਾਰ ਏਜੰਸੀ ਹੈ। ਐਸੇ ਕਰਕੇ ਪੰਜਾਬ ਪੂਰੇ ਲੋਕ ਸੀਬੀਆਈ ਦੀ ਮੰਗ ਕਰਦੇ ਨੇ। ਤਾਂ ਹੁਣ ਪਹਿਲੀ ਖਬਰ ਕਰਨਲ ਬਾਠ ਦੀ ਪਤਨੀ, ਬਹੁਤ ਧਾਕੜ ਇਹਨਾਂ ਦੇ ਜਿਹੜੇ ਸ਼ਬਦ ਨੇ, ਉਹ ਇਹਨਾਂ ਦੀ ਜ਼ੁਬਾਨੀ ਤੁਹਾਨੂੰ ਸੁਣਾਉਣ ਜਾ ਰਿਹਾ।
ਉਸ ਤੋਂ ਬਾਅਦ ਜਿਹੜੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਕਈ ਸਾਰੇ ਪੱਤਰਕਾਰ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲਾ ਨਾਮ ਪੱਤਰਕਾਰ ਮਨਿੰਦਰ ਸਿੱਧੂ ਦਾ। ਅਕਸਰ ਉਹਨਾਂ ਨੇ ਸਰਕਾਰ ਦੇ ਖਿਲਾਫ ਹੀ ਖਬਰਾਂ ਲਾਈਆਂ ਨੇ। Sukhbir Badal ਦੇ ਚਮਚੇ ਕਿਵੇਂ ਬਣੇ ਨੇ, ਉਹ ਸੁਣੋਗੇ, ਤੁਹਾਡੇ ਹੋਸ਼ ਉੱਡਣੇ ਤੈਅ ਨੇ। ਸੁਣੋ।
ਕੀ ਪੁਲਿਸ ਗੁੰਡਾ ਹੈਗੀ ਹੈ?
ਉਹਨਾਂ ਨੇ ਤੁਹਾਡੇ ਬੇਟੇ ਤੇ ਵੀ ਇਲਜ਼ਾਮ ਲਾਏ ਕਿ ਉਹਨਾਂ ਨੇ ਪਹਿਲਾਂ ਹੱਥ ਚੱਕਿਆ।
ਉਹਨਾਂ ਨੇ ਇਹ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਸੀ।
ਵੀ ਉਹ ਇੱਕ ਇਨਸੀਡੈਂਟ ਸੀ, ਹੋ ਗਿਆ, ਉਹਦੀਆਂ ਮਾਫੀਆਂ ਵੀ ਉਹਨਾਂ ਨੇ ਮੰਗੀਆਂ।
ਇੰਨੇ ਨਸ਼ੇ ਦੇ ਧੁੱਤ ਸੀਗੇ, ਮਤਲਬ ਮਾਫੀ ਮੰਗਣ ਨਾਲ ਮੇਰਾ ਅਗਰ ਬੱਚਾ ਕੱਲ ਮਰ ਜਾਂਦਾ ਤੇ they have tried. ਤੁਸੀਂ ਫੇਕ ਗਵਾਹ ਬਣਾਈ ਜਾ ਰਹੇ ਹੋ, ਤੁਸੀਂ ਐਵੀਡੈਂਸ ਕ੍ਰੀਏਟ ਕਰਾ ਰਹੇ ਹੋ ਤੇ ਇਨਵੈਸਟੀਗੇਟਿੰਗ ਦਾ ਮੈਟਰ ਉਹ ਕੀ ਕਰਨ ਲੱਗ ਗਏ? ਧਾਰਾ ਹਟਾਉਣ ਲੱਗ ਗਏ। ਕਿਉਂ? ਔਰ ਜਦੋਂ ਇਹ ਲੜਾਈ ਹੋਈ ਸੀ, ਉਸ ਤੋਂ ਬਾਅਦ ਰਾਤੀ ਇਹ ਸਾਰੇ ਇੰਸਪੈਕਟਰ, ਸਭ ਤੋਂ ਪਹਿਲੇ ਮਨਦੀਪ ਸਿੱਧੂ ਤੇ ਜੀ ਅਜੇ ਵੀ ਹੁੰਦੀ ਹੈ, ਪੰਜ ਕਰੋੜ ਦੀ ਤੇ ਢਿੱਲੋਂ ਸਾਹਿਬ ਨੂੰ ਆਫਰ ਦੇ ਕੇ ਗਏ। ਅਜੇ ਵੀ they are trying ਕਿ ਅਸੀਂ ਆ ਕੇ ਪੈਰੀਂ ਪੈ ਜਾਂਦੇ ਹਾਂ, ਮਾਫੀ ਮੰਗ ਲੈਂਦੇ। ਚਾਰ ਇੰਸਪੈਕਟਰ ਤੋਂ ਸਾਰੀ ਪੰਜਾਬ ਪੁਲਿਸ ਕਿਉਂ ਡਰਦੀ? ਉਹਨਾਂ ਦੇ ਨਾਮ ਲੈਣ ਤੋਂ ਡੀਜੀਪੀ ਵੀ ਡਰਦਾ। ਇਹ ਤੇ ਭੱਜੇ ਹੋਏ ਸੀਗੇ, ਸ਼ਾਮ ਨੂੰ ਬੈਠ ਕੇ ਦਾਰੂ ਪੀਂਦੇ ਸੀ ਤੇ ਪੰਜਾਬ ਪੁਲਿਸ ਫੜਦੀ ਨਹੀਂ। ਜਿਹੜਾ ਮੁੱਖ ਮੰਤਰੀ ਪੰਜਾਬ ਆਪਣੀ ਬੇਟੀ ਨੂੰ ਇਨਸਾਫ ਨਹੀਂ ਦੇ ਪਾਇਆ ਤੇ ਉਹ ਪੰਜਾਬ ਦੀ ਬੇਟੀਆਂ ਨੂੰ ਕਿੱਥੋਂ ਇਨਸਾਫ ਦੇ ਦੂਗਾ? ਤੁਸੀਂ ਇਹ ਦੇਖੋ, ਇੱਕ ਮੁੱਖ ਮੰਤਰੀ ਡੀਜੀਪੀ ਸਭ ਨੂੰ ਬੁਲਾ ਕੇ, ਉਸ ਤੋਂ ਬਾਅਦ ਅੱਜ ਦਾ ਦਿਨ ਹੈ, ਛੇ ਮਹੀਨੇ ਹੋ ਗਏ, ਨਾ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਮਿਲਿਆ, ਨਾ ਉਹਨਾਂ ਦੇ ਓਐਸਡੀ ਨੂੰ। ਨਾਨਕ ਸਿੰਘ ਸਤਾਰਾਂ ਨੂੰ ਸਸਪੈਂਡ ਕਰਦਾ ਹੈ। ਤੁਸੀਂ ਦੇਖੋ, ਬਾਈ ਤਰੀਕ ਤੱਕ ਨਾਨਕ ਸਿੰਘ ਨੇ ਐਫ ਆਈ ਆਰ ਨਹੀਂ ਹੋਣ ਦਿੱਤੀ। ਆਲ ਇਨਸੀਡੈਂਟ ਡਿਲੇ ਹੋ ਰਿਹਾ ਹੈ, ਇਸ ਤਰੀਕੇ ਇਸ ਮੋੜ ਤੱਕ ਪਹੁੰਚਣ ਦਾ ਕਾਰਨ ਨਾਨਕ ਹੈ।
ਤਾਂ ਸੁਣ ਲਿਆ ਪੰਜਾਬ ਵਾਲੋ, ਐਸਐਸਪੀ ਨਾਨਕ ਸਿੰਘ ਬਿਲਕੁਲ ਉਹਨਾਂ ਲੋਕਾਂ ਦੀ, ਉਹਨਾਂ ਪੁਲਿਸ ਮੁਲਾਜ਼ਮਾਂ ਦੀ ਮਦਦ ਕਰ ਰਹੇ ਸੀ। ਲਗਾਤਾਰ ਉਹਨਾਂ ਨੇ ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਗਲਤ ਯੋਗਦਾਨ ਇਹਨਾਂ ਲੋਕਾਂ ਦਾ ਵੀ ਸੀਗਾ, ਜਿਹੜਾ ਕਿ ਐਸਐਸਪੀ ਨਾਨਕ ਸਿੰਘ ਡਿਸਮਿਸ ਦੀ ਕਗਾਰ ਤੇ ਪਹੁੰਚ ਗਏ ਸੀ। ਹਾਲਾਂਕਿ ਉਹ ਡੀਆਈਜੀ ਰੇਂਜ ਦੇ ਆਫੀਸਰ ਬਣ ਚੁੱਕੇ ਨੇ, ਪਰ ਹੁਣ ਇੱਥੇ ਸਾਡੇ ਪੰਜਾਬ ਦੀ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਸਮਝਦੇ ਹੋਇਆਂ ਇਹਨਾਂ ਲੋਕਾਂ ਦੇ ਉੱਤੇ ਐਕਸ਼ਨ ਤਾਂ ਲੈਣਾ ਚਾਹੀਦਾ, ਕਿਉਂਕਿ ਵਿਸ਼ਵਾਸ ਕਾਨੂੰਨ ਤੋਂ ਵੀ ਉੱਠ ਜਾਂਦਾ ਜਦੋਂ ਕਿਸੇ ਨੂੰ ਇਨਸਾਫ ਨਾ ਮਿਲੇ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ ਹੁਣ ਪੱਤਰਕਾਰ ਮਨਿੰਦਰ ਸਿੱਧੂ ਆ, ਜਿਹਨੂੰ ਬਹੁਤੇ ਸਾਡੇ ਪੰਜਾਬ ਦੇ ਲੋਕ ਇਹ ਵੀ ਕਹਿੰਦੇ ਨੇ, ਉਹ ਖੁਦ ਵੀ ਇਹ ਗੱਲ ਮੰਨਦਾ ਕਿ ਮੈਂ ਨਿਰਪੱਖ ਪੱਤਰਕਾਰ ਹਾਂ, ਪਰ ਨਹੀਂ, ਕਿਉਂਕਿ ਜਿਹੜਾ ਬਾਦਲਾਂ ਦਾ ਚਮਚਾ ਹੋਵੇ ਉਹ ਨਿਰਪੱਖ ਪੱਤਰਕਾਰ ਨਹੀਂ ਹੋ ਸਕਦਾ। ਜਿਹੜੇ ਲੋਕ ਪੰਜਾਬ ਪੱਖੀ ਗੱਲਾਂ ਕਰਦੇ ਨੇ, ਉਹਨਾਂ ਦੀ ਕਦੇ ਨਾ ਤਾਂ ਉਹਨਾਂ ਨੇ ਇੰਟਰਵਿਊ ਕੀਤੀ ਹੈ ਔਰ ਨਾ ਹੀ ਕਰਨੀ ਹੈ। ਤਾਂ ਪੱਤਰਕਾਰ ਮਨਿੰਦਰ ਸਿੱਧੂ ਬਾਦਲਾਂ ਦਾ ਚਮਚਾ ਕਿਵੇਂ ਬਣ ਗਿਆ? ਇਹ ਦਰਅਸਲ ਦੇ ਵਿੱਚ ਗੌਰ ਦੇ ਨਾਲ ਇਸ ਖਬਰ ਨੂੰ ਸੁਣਨ ਦੀ ਲੋੜ ਪੰਜਾਬ ਦੇ ਲੋਕਾਂ ਨੂੰ ਵੀ ਹੈ, ਕਿਉਂਕਿ ਜਿਹੜੇ ਲੋਕ ਪੰਜਾਬ ਦੇ ਅੰਦਰ ਉਸ ਨੂੰ ਨਿਰਪੱਖ ਪੱਤਰਕਾਰ ਸਮਝਦੇ ਨੇ, ਉਹਦੀ ਦਰਅਸਲ ਦੇ ਵਿੱਚ ਅੰਦਰੋਂ ਕਹਾਣੀ ਕੁਝ ਹੋਰ ਹੀ ਹੈ। ਦੇਖੋ, ਬਾਦਲ ਨੇ ਜਿਹੜੇ, ਇਹਨਾਂ ਨੇ ਇੱਕ ਬਹੁਤ ਵੱਡੀ ਬੋਟੀ ਸਿੱਟੀ ਹੈ ਇਸੇ ਪੱਤਰਕਾਰ ਮਨਿੰਦਰ ਸਿੱਧੂ ਦੇ ਸਾਹਮਣੇ।
ਇਸੇ ਕਰਕੇ ਹਰ ਰੋਜ਼ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਦੀ ਹਰ ਰੋਜ਼ ਪ੍ਰਸ਼ੰਸਾ ਕਰਦੇ ਨੇ, ਗੱਡੀ ਦੇ ਵਿੱਚ ਬਹਿ ਕੇ ਉਹਦੇ ਨਾਲ ਉਹਨਾਂ ਦੇ ਹੀ ਹੱਕ ਦੇ ਵਿੱਚ ਇੰਟਰਵਿਊ ਕਰਦੇ ਨੇ। ਅੱਜ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹਰ ਵੇਲੇ ਉਹਨਾਂ ਦੀਆਂ ਖਬਰਾਂ ਖਿਲਾਫ ਚੱਲਦੀਆਂ ਨੇ। ਕਿਤੇ ਨਾ ਕਿਤੇ ਤਾਂ ਬੰਦਾ ਸੱਚ ਤੇ ਬੋਲਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਸਾਰੇ ਮਾੜੇ ਕੰਮ ਕਰ ਰਹੇ ਨੇ, ਇਸ ਕਰਕੇ ਇਹਨਾਂ ਦੀ ਛਵੀ ਹੈ ਜਿਹੜੀ ਉਹ ਬੜੀ ਮਾੜੀ ਹੋ ਚੁੱਕੀ ਹੈ ਕੁਝ ਪੱਤਰਕਾਰਾਂ ਦੀ। ਤਾਂ ਹੁਣ ਇਹਨਾਂ ਤੇ ਕੁਝ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਪੰਜਾਬ ਦਾ ਮਾਹੌਲ ਇਹ ਖਰਾਬ ਕਰ ਰਹੇ ਨੇ। ਜਿਹੜੇ ਬਾਦਲਾਂ ਨੂੰ ਪੂਰਾ ਪੰਜਾਬ ਨਕਾਰ ਚੁੱਕਿਆ, ਮਜੀਠੀਆ ਜੇਲ੍ਹ ਦੇ ਅੰਦਰ ਹੈ, ਚਿੱਟੇ ਦਾ ਤਸਕਰ ਹੈ, ਬਾਦਲਾਂ ਨੇ ਕਈ ਵਾਰ ਮਾਫੀ ਮੰਗ ਲਈ ਹੈ, ਪਰ ਜਿਹੜਾ ਹੁਣ ਇਹ ਬਾਦਲਾਂ ਦਾ ਚਮਚਾ ਪੱਤਰਕਾਰ ਮਨਿੰਦਰ ਸਿੱਧੂ, ਉਹ ਲਗਾਤਾਰ ਇਹਨਾਂ ਦੀ ਪ੍ਰਸ਼ੰਸਾ ਦੇ ਵਿੱਚ ਰਹਿੰਦਾ, ਕਿਉਂਕਿ ਇਹਨਾਂ ਨੂੰ ਜਦੋਂ ਮੋਟੀ ਬੋਟੀ ਪੈਂਦੀ ਹੈ, ਇਸ ਕਰਕੇ ਇੱਕ ਜਾਨਵਰਾਂ ਵਾਲਾ ਕੰਮ ਕਰਦੇ ਨੇ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ, ਤੁਹਾਨੂੰ ਲੱਗਦਾ, ਮੈਂ ਜਾਣਨਾ ਚਾਹੁੰਦਾ ਪੰਜਾਬ ਦੇ ਲੋਕਾਂ ਤੋਂ ਕਿ ਹਰ ਮੁੱਦੇ ਪ੍ਰਤੀ ਨਾਕਾਮ ਹੈ, ਤੁਹਾਨੂੰ ਲੱਗਦਾ? ਇਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਜੇਕਰ ਹੁਣ ਐਕਸ਼ਨ ਮੋਡ ਦੇ ਵਿੱਚ ਭਗਵੰਤ ਮਾਨ ਸਰਕਾਰ ਆਈ ਹੈ ਤਾਂ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਉਹਦਾ ਸਮਰਥਨ ਕਰਨਾ ਚਾਹੀਦਾ, ਨਾ ਕਿ ਉਹਦੀ ਵਿਰੋਧਤਾ ਕਰਨੀ ਚਾਹੀਦੀ ਹੈ। ਪਰ ਕਿਤੇ ਨਾ ਕਿਤੇ ਤਾਂ ਬੰਦਾ ਸਹੀ ਹੁੰਦਾ, ਜਿੱਥੇ ਗਲਤ ਉਹਦੀ ਖਬਰ ਲਾਓ। ਪਰ ਜਿਹੜੇ ਐਸੇ ਪੱਤਰਕਾਰ ਨੇ ਉਹ ਸਾਡੇ ਪੰਜਾਬ ਨੂੰ ਵਿਗਾੜਨ ਔਰ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜੇਕਰ ਪੰਜਾਬ ਦੇ ਅੰਦਰ ਕੁਝ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਤਾਂ ਸਾਡੀ ਹੀ ਸਰਕਾਰ ਨੂੰ ਮਾੜਾ ਕਹਿਣ ਵਾਲੇ ਸਾਡੇ ਹੀ ਲੋਕ ਨੇ, ਜਿਹੜੇ ਐਸੇ ਪੱਤਰਕਾਰ ਕਿ ਨਾ ਤਾਂ ਉਹਨਾਂ ਦੀ ਗੱਲ ਦੇ ਵਿੱਚ ਕੋਈ ਦਮ ਹੈ, ਚੌਵੀ ਘੰਟੇ ਮੁੱਖ ਮੰਤਰੀ ਦੇ ਖਿਲਾਫ ਖਬਰਾਂ ਚੱਲਦੀਆਂ ਨੇ, ਔਰ ਦੂਜੇ ਪਾਸੇ Sukhbir Badal ਦੇ ਖਿਲਾਫ ਇੱਕ ਵੀ ਖਬਰ ਦਿਖਾ ਦਿਓ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜੋ ਮਰਜ਼ੀ ਲਿਖ ਦਿਓ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਕਰਨਲ ਬਾਠ ਦੇ ਮਾਮਲੇ 'ਚ ਹੋਈ ਵੱਡੀ ਪੇਸ਼ਰਫਤ। ਕਰਨਲ ਬਾਠ ਦੀ ਪਤਨੀ ਜਿਹੜੀ ਕਿ ਹਰ ਪਲੇਟਫਾਰਮ ਤੇ ਜਾ ਕੇ ਅਪੀਲ ਕਰਨ ਡਈ ਸੀਗੀ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਨਾਲ ਜਿਹੜੀ ਜ਼ਿਆਦਤੀ ਹੋਈ ਹੈ ਉਹਦਾ ਇਨਸਾਫ ਦਿੱਤਾ ਜਾਵੇ, ਲੇਕਿਨ ਕਿਸੇ ਪਾਸਿਓਂ ਵੀ ਇਨਸਾਫ ਮਿਲਦਾ ਨਜ਼ਰ ਨਾ ਆਇਆ। ਅਦਾਲਤਾਂ ਦਾ ਦਰਵਾਜ਼ਾ ਵੀ ਖੜਕਾਇਆ, ਸੀਐਮ ਭਗਵੰਤ ਮਾਨ ਨਾਲ ਵੀ ਮੁਲਾਕਾਤ ਕੀਤੀ ਔਰ ਸੀਐਮ ਭਗਵੰਤ ਮਾਨ ਨੇ ਵੀ ਇਸ ਗੱਲ ਦੀ ਯਕੀਨ ਦਹਾਨੀ ਦਿਲਾਈ ਕਿ ਤੁਹਾਨੂੰ ਇਨਸਾਫ ਜ਼ਰੂਰ ਮਿਲੇਗਾ, ਲੇਕਿਨ ਉਹ ਸਿਰਫ ਗੱਲਬਾਤ ਤੱਕ ਚੀਜ਼ ਰਹਿ ਗਈ, ਅਮਲੀ ਤੌਰ ਤੇ ਕੁਝ ਵੀ ਨਾ ਹੋਇਆ। ਪਰ ਹੁਣ ਜਿਹੜੀ ਹੈ ਇੱਕ ਵੱਡੀ ਪੇਸ਼ਰਫਤ ਹੋਈ ਹੈ ਕਰਨਲ ਬਾਠ ਦੇ ਮਾਮਲੇ ਦੇ ਵਿੱਚ, ਕਿਉਂਕਿ ਜਿਹੜੀ ਜਾਂਚ ਹੈ ਉਹ ਸੀਬੀਆਈ ਨੇ ਸ਼ੁਰੂ ਕਰ ਦਿੱਤੀ ਸੀਗੀ ਔਰ ਸੀਬੀਆਈ ਇੱਕ ਇਮਾਨਦਾਰ ਅਦਾਰਾ ਹੈਗਾ ਵੇ, ਇਸ ਲਈ ਉਹਨਾਂ ਨੇ ਐਸਐਸਪੀ ਨਾਨਕ ਸਿੰਘ ਨੂੰ, ਜਿਹੜਾ ਕਿ ਮੁਲਜ਼ਮਾਂ ਦੀ ਪੁਸ਼ਤ ਪਨਾਹੀ ਕਰਨ ਡਏ ਸੀ, ਆਪਣੇ ਮਹਿਕਮੇ ਨੂੰ ਬਚਾਉਣ ਡਏ ਸੀ, ਔਰ ਕਰਨਲ ਬਾਠ ਤੇ ਉਹਦੀ ਪਤਨੀ ਨੂੰ ਉਲਟਾ ਜਿਹੜਾ ਵਾ ਉਹ ਇਸ ਚੀਜ਼ ਤੇ ਆਮਾਦਾ ਕਰਨ ਡਏ ਸੀਗੇ ਜ਼ਬਰਦਸਤੀ ਕਿ ਤੁਸੀਂ ਸੁਲ੍ਹਾ ਕਰ ਲਵੋ, ਇਹਨਾਂ ਦੇ ਹੱਕ ਦੇ ਵਿੱਚ ਬਿਆਨ ਦੇ ਦੇਵੋ, ਜਿਹੜੇ ਮੁਲਜ਼ਮਾਨ ਨਾਮਜ਼ਦ ਹੈਗੇ ਸੀਗੇ, ਜਿਹੜੇ ਚਾਰ ਐਸਐਚਓ ਨਾਮਜ਼ਦ ਹੈਗੇ ਸੀ, ਉਹਨਾਂ ਦੇ ਹੱਕ ਵਿੱਚ ਬਿਆਨ ਦੇ ਦੇਵੋ, ਇਹਨਾਂ ਨੂੰ ਮਾਫੀ ਦੇ ਦੇਵੋ।
ਔਰ ਉਹਨਾਂ ਦੀ ਮੁਕੰਮਲ ਪੁਸ਼ਤ ਪਨਾਹੀ ਕਰਨ ਡਏ ਸੀ ਐਸਐਸਪੀ ਨਾਨਕ ਸਿੰਘ। ਐਸਐਸਪੀ ਨਾਨਕ ਸਿੰਘ ਨੂੰ ਡਿਸਮਿਸ ਕਰ ਦਿੱਤਾ ਗਿਆ ਹੈਗਾ ਵੈ ਇਸ ਮਾਮਲੇ ਦੇ ਵਿੱਚ। ਸੀਐਮ ਭਗਵੰਤ ਮਾਨ ਨੇ ਬੇਸ਼ੱਕ ਇਸ ਚੀਜ਼ ਦਾ ਦਾਅਵਾ ਕੀਤਾ ਸੀ, ਇਸ ਚੀਜ਼ ਦੀ ਯਕੀਨ ਦਹਾਨੀ ਕਰਵਾਈ ਸੀਗੀ ਕਿ ਤੁਹਾਨੂੰ ਇਨਸਾਫ ਦਿੱਤਾ ਜਾਏਗਾ, ਲੇਕਿਨ ਉਹਨਾਂ ਨੇ ਆਪਣੇ ਬੋਲ ਪੂਰੇ ਨਹੀਂ ਕੀਤੇ ਹੈਗੇ। ਜਿਹੜੀਆਂ ਚੀਜ਼ਾਂ, ਜਿਹੜੀਆਂ ਖਾਮੀਆਂ ਹੈ ਜਿੱਥੇ ਉਹ ਬਿਆਨ ਕੀਤੀਆਂ ਜਾ ਰਹੀਆਂ ਹੈਗੀਆਂ ਵਾ, ਉੱਥੇ ਜਿਹੜੀਆਂ ਅੱਛਾਈਆਂ ਵਾ ਉਹਨਾਂ ਨੂੰ ਵੀ ਬਿਆਨ ਕਰਨਾ ਚਾਹੀਦਾ ਹੈਗਾ ਵਾ। ਜਿਸ ਤਰ੍ਹਾਂ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਤੇ ਬਾਦਲ ਪਰਿਵਾਰ ਦੇ ਉੱਤੇ ਜਿਹੜਾ ਹੱਥ ਪਾਇਆ ਹੈਗਾ, ਉਹ ਵਾਕਈ ਉਹਨਾਂ ਦੇ ਤਾਰੀਫ ਦੇ ਕਾਬਿਲ ਹੈਗਾ ਵੀ ਉਹਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਹੈ, ਕਿਉਂਕਿ ਅੱਜ ਤੱਕ ਕਿਸੇ ਵੀ ਗੌਰਮੈਂਟ ਨੇ ਇਹ ਕਦਮ ਨਹੀਂ ਸੀ ਚੁੱਕਿਆ ਜਿਹੜਾ ਸੀਐਮ ਭਗਵੰਤ ਮਾਨ ਨੇ ਬੜੀ ਬਹਾਦਰੀ ਤੇ ਜੁਰਤ ਦੇ ਨਾਲ ਕਰਕੇ ਦਿਖਾਇਆ ਹੈਗਾ ਵੈ। ਬਲ ਲੇਕਿਨ ਕੁਛ ਪੱਤਰਕਾਰ ਜਿਹੜੇ ਆ ਮੁਸਲਸਲ ਸੀਐਮ ਭਗਵੰਤ ਮਾਨ ਦੀ ਛਵੀ ਖਰਾਬ ਕਰਨ ਦੇ ਹੈਗੇ ਆ ਔਰ ਸਿਰਫ ਜਿਹੜੀ ਨੈਗੇਟਿਵ ਚੀਜ਼ਾਂ ਉਹਨਾਂ ਨੂੰ ਪੇਸ਼ ਕਰਨ ਦੇ ਹੈਗੇ ਆ। ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਜਿਹੜਾ ਇਮੇਜ ਹੈ ਉਹਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਹੈ, ਕਿਉਂਕਿ ਉਹਦੇ ਪਿੱਛੇ ਵਜ੍ਹਾ ਜਿਹੜੀ ਹੈ ਉਹ ਇਹ ਹੈ ਕਿ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਵੱਲੋਂ ਮੋਟੀ ਰਕਮ ਦਿੱਤੀ ਗਈ ਹੈ, ਮੋਟਾ ਮੁਆਵਜ਼ਾ ਦਿੱਤਾ ਗਿਆ ਹੈ। ਇਹ ਤਾਰੀਫਾਂ ਦੇ ਪੁਲ ਬਣਨ ਵਾਸਤੇ ਜਿਹੜੀ ਚੀਜ਼ ਤਾਰੀਫ ਦੇ ਕਾਬਿਲ ਉਹਦੀ ਤਾਰੀਫ ਵੀ ਕਰਨੀ ਚਾਹੀਦੀ ਔਰ ਜਿਹੜੀ ਨਿੰਦਿਆ ਕਰਨੇ ਵਾਲੀ ਉਹਦੀ ਨਿੰਦਿਆ ਵੀ ਕਰਨੀ ਚਾਹੀਦੀ ਹੈਗੀ ਹੈ। ਔਰ ਕੁਝ ਪੱਤਰਕਾਰ ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਸਿਰਫ ਉਹ ਸਹੀ ਰਿਪੋਰਟਿੰਗ ਕਰਦੇ ਹੈਗੀ ਹੈ, ਗੈਰ ਜਾਨਬਦਾਰ ਹੋ ਕੇ ਕਿਸੇ ਦੀ ਸਾਈਡ ਲਿਆਂ ਬਗੈਰ, ਉਹਨਾਂ ਦੀ ਅਸਲੀਅਤ ਵੀ ਤੁਹਾਡੇ ਸਾਹਮਣੇ ਆ ਗਈ ਕਿ ਆਖਰ ਕਿਸ ਤਰ੍ਹਾਂ ਤਾਰੀਫਾਂ ਕੀਤੀਆਂ ਜਾਂਦੀਆਂ ਜਾਂ ਕਿਸ ਤਰ੍ਹਾਂ ਚੰਗੀ ਛਵੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਪਿੱਛੇ ਮੋਟੀ ਰਕਮ ਹੁੰਦੀ ਹੈ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।